ਸਜਣ ਸੱਚਾ ਬਾਦਸ਼ਾਹ ਹੋ ਸਿਰ ਸ਼ਾਹਾਂ ਦੇ ਸ਼ਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾਵੇ ਸਾਹੂ ਸਤਨਾਮ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਹੈ ਦਸਵੇਂ ਕਬਿਓ ਬਾਈ ਬੇਨਤੀ ਚੋਪਈ ਹਮਰੇ ਕਰੋਂ ਹਾਜ਼ਰ ਰਖਾ ਪੂਰਨ ਹੋਏ ਜਿਤ ਕੇ ਇੱਛਾ ਤਵ ਚਰਨ ਮਨ ਰਹੇ ਹਮਾਰਾ ਆਪਣਾ ਜਾਣਕਰੂ ਪ੍ਰਤਿਪਾਰ ਹਮਰੇ ਦੁਸ਼ਟ ਸਭ ਦਮ ਕਾਵ ਹੋ ਆਪ ਹਾਦੈ ਮਨ ਉਚਾਵ ਹੋ ਸੁਖੇ ਵਸੈ ਮੂਰ ਪਰਿਵਾਰਾ ਸੇਵ ਸਿਖ ਸੁਭਾ ਕਰਤਾਰਾ ਮੋਰਚਾ ਨਜਾ ਕਰਦੇ ਕਰੀਏ ਸਭਨੁ ਨਕਵਾਜ ਸੁਮਰਗੇ ਪੂਰਨ ਹੋਏ ਹਮਾਰੇ ਆਸਾ ਤੂਰ ਬਿਨ ਕੇ ਰਹੇ ਪਿਆਸਾ ਤੁਮਹਿ ਸਾੜ ਕੇ ਅਵਰਣਾ ਤਹਾਉ ਜੋ ਪਰਚਾਉ ਸੋ ਤੁਮ ਤੇ ਪਾਉ ਸੇਵਾ ਸਿਖ ਹਮਾਰੇ ਤਾਰਿ ਹੈ ਅਜਰੰਦਨ ਸਾਸਦ ਹਮਾਰੇ ਮਾਰਿ ਹੈ ਆਪਾ ਜਿਵੇਂ ਜਿਵੇਂ ਵਰਗੇ ਮਰਨ ਕਾਲ ਕਾ ਤਰਾਸਨ ਵਰਗੇ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਆਤੂ ਜੋ ਕਰਿ ਰਖਾ ਰਾਗ ਲਹਿਮ ਮੁਰਾਕ ਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਮੰਨ ਦਰਸ਼ਨ ਕੇ ਹੰਤਾ ਆਤਮ ਹੋ ਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਭਉਤਰਾ ਕਾਲ ਪਾਏ ਸੂਜ ਉਤਰਾ ਕਾਲ ਪਾਏ ਕ੍ਰਿਸ਼ਨ ਪ੍ਰਗਾਸਾ ਸਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀ ਹੋ ਬੇਦਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਰੂਪ ਸਵਾਰਾ ਨਵ ਸ਼ਕਾਰ ਹੈ ਤਾਹੇ ਮਹਾਰਾ ਜਵਨ ਕਾਲ ਸਹਿ ਜਗਤ ਬਨਾਇਓ ਦੇਵ ਦੈਤ ਜਛਨ ਉਜਾਇਓ ਆਦ ਅੰਤ ਕੀ ਅਵਤਾਰ ਸੋਏ ਗੁਰੂ ਸਮਝੋ ਹਮਾਰਾ ਨਵ ਸ਼ਕਾਰ ਜਿਸਹਿ ਕੋ ਹਮਾਰੇ ਸੰਗਤ ਪ੍ਰਜਾ ਜਿਨਾਵ ਸਵਾਰੇ ਸੇਵਕਨ ਕਾ ਸਿਵਗੁਣ ਸੁਖ ਦਿਉ ਸਤਨਨਕ ਪਲ ਮੋਮਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰਵ ਸ਼ਾਨਤ ਚੀਟੇ ਦੇਗ ਜਰਾ ਸੁਨਾ ਸਪਰਿ ਕਿਰਪਾ ਦ੍ਰਿਸ਼ਟ ਅਗਰ ਫੂਟਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰਵ ਸ਼ਨ ਕੜ ਕੜ ਕੇ ਪੜ ਪੜ ਕੇ ਜਾਣ ਜਦ ਕਰਖ ਕਰਾ ਕਰਤਾਰ ਪ੍ਰਦਾ ਅਰਤ ਤਾ ਦੇਹ ਅਪਾਰ ਜਵਾਕ ਰਖ ਕਰਤ ਹੋ ਕਬਹੁ ਤਮ ਮਿਲਤ ਦੇਹੀ ਤਰ ਸਭੂ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਵਉ ਜੋ ਉਚਾਰੈ ਉਮ ਸਭ ਹਿਤੇ ਰਹੇਂ ਦਰ ਆਲਮ ਜਾਰਦ ਬੇਦ ਅਪੇਦਾ ਨਾਮ ਨਿਰੰਕਾਰ ਦਰਵਕਾਦਰ ਨੰਬ ਆਦਾਨੀ ਨਾਨਾ ਦਾ ਸੰਭ ਦਾ ਕੈਵਨੁ ਚਰਦ ਪੇਦਾਂ ਜਕੁ ਪੀਵ ਨਾ ਪਾਵਤ ਬੇਦਾਂ ਤਾ ਕਾ ਕਰਪਾ ਹੰਨੂਮਾਨਤ ਮਹਾ ਮੂੜ ਹੈ ਗ੍ਰਿਪੇਦ ਨਾ ਜਾਣਤ ਮਹਾਦੇਵ ਕੋ ਕਹਿ ਦੁਸਦਾ ਸ਼ਿਵ ਅਨੰਕਾਰ ਕਾ ਜੀਨਤ ਨਹਿ ਪਿਵ ਆਪ ਆਪਨੇ ਵਦ ਹੈ ਜੀਤੇ ਮਨਨ ਦ ਬਿਨ ਬਿਨ ਦੁ ਹੈ ਤੇਤੇ ਤੁਮਰਾ ਲਖਾ ਨ ਜੈ ਬਸਰਾ ਕਹਿ ਬੁਧ ਸਜਾ ਪ੍ਰਥਮ ਸੰਸਾਰਾ ਏਕ ਰੂਪਨ ਉਸ ਰੂਪਾ ਰੰਗ ਪਿਉ ਰਾਕੇ ਪੂਪਾ ਨ ਦੇ ਰਸਿ ਤੇ ਕਿਨੀ ਦਬਿ ਖਾਨ ਬਹੁਰ ਜੀ ਕਹੁ ਪੁਰਜਾ ਹੋਇ ਬੈਠ ਕਹੋ ਸ਼ੁੰਡ ਪਿਉ ਸੰਗਤਿ ਕਿਟ ਸਗਰੇ ਸ੍ਰਿਸ਼ਟ ਦਿਖਾਇਆ ਚੰਪ ਭਵ ਆਜਗ ਅਸਰੂਪ ਸਵੈ ਭਵ ਅਵਰਛਾ ਮੇਰੇ ਨਮ ਕਰੋ ਸਿਖਵਾਰ ਸਿਖ ਸੰਗਰੂ ਦੂਸ਼ਿ ਤੇਠ ਵਤਰ ਪਤ ਸਗਲ ਮਲੇਸ਼ ਕਰੋ ਨਨ ਕਤਾ ਜੇ ਆ ਤੋ ਜਨ ਸ਼ਰਣੇ ਪਰੇ ਜਨ ਕੈ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਜਨ ਕੈ ਦਉ ਸੰਕਟ ਸਭ ਟਾਰੇ ਜੋ ਕਲ ਕੋ ਗਵਾਰ ਤੇ ਆਇ ਹੈ ਤਾ ਕੇ ਕਾਲ ਨਿਕਟ ਨ ਹੈ ਰਚਾ ਹੋਈ ਤਾ ਹੀ ਸਭ ਕਲ ਦੁਸ਼ਟਾ ਦਿਸ਼ਟ ਤਰੇ ਤਦ ਕਲ ਕ੍ਰਪਾ ਦ੍ਰਿਸ਼ਟ ਤਨ ਜਾਹੇ ਹਰ ਹੋ ਅਤਾਖੇ ਤਾਪ ਤਨਖ ਮਹਰ ਹੋ ਰਿਦ ਸਿਧ ਕਰਮੋ ਸਭ ਹੋਈ ਦੁਸ਼ਟ ਛਾਪ ਸਕੈ ਨਾ ਕੁਈ ਏਕ ਬਾਾਰ ਅਨੰਦ ਮਹਸ ਮਹਾਰਾ ਕਾਲ ਪਾਸ ਤੇ ਤਾਹਿ ਬਾਰਾ ਜਿਨ ਨਿਰਨਾਮ ਤੇ ਹਰ ਕਹ ਦਰ ਦੁਸ਼ਟ ਦਉਤੀ ਰਹਾ ਹਰੜਾ ਗੇਦ ਮਾ ਸ਼ਰਨ ਤੇ ਹਾਰੇ ਆਪ ਆਦਲ ਹੋਵਾਰੇ ਸਰਬ othor moh ho sahaye ਦੁਖ ਦੋਵਤੇ ਨਾ ਵਿਚਾਈ ਕਿਰਪਾ ਕਰੀ ਹਮਰ ਜਗ ਮਤ ਅਗਰਤ ਕਰਾ ਪੂਰਨ ਸਵਰਤ ਕਿਲ ਵਿਖ ਸਲ ਦੇਹੇ ਕੁਮਰਤਾ ਦੁਖ ਦੋਕੇ ਨਾ ਕੌਸ਼ੇ ਕਰਤਾ ਸ੍ਰੀ ਅਤੂਜ ਜਪੈ ਦਿਆਲਾ ਪੂਰਨ ਕਾਗ੍ਰੰਥ ਰਿਤ ਕਲਾ ਮਨ ਬਾਚ ਨੁਹਲਾ ਪਾਵੇ ਸੋਏ ਦੋਖ ਨਾ ਦਿਸੈ ਬਿ ਆਪਤ ਹੋਏ ਅਡਲ ਸੁਣਾ ਗਉਮਜੋ ਯਾਸ ਰਸਨ ਪਾਵੇ ਸੁਣੈ ਮੂੜ ਜਤ ਲਾਏ ਚਤੁਰਤਾ ਵੇ ਦੋਖ ਦਰਦ ਪਾਉ ਨਿਭਣਾ ਦਿਨ ਨਰਕੇ ਰਹੈ ਉਜਿਆ ਕੇ ਇਕ ਬਾਣ ਚੋ ਪਾਇ ਕੋ ਗਹਿ ਚੋ ਪਾਇ ਸੰਬਤ 7 ਸੱਤਰ ਹੈ ਸੈਸ ਆਪਣੀ ਜੈ ਅਰਧ ਸੈਸ ਆਪਣੀ ਤੀਨ ਕਹਿ ਜੈ ਪਾਦਰਸ਼ ਦੇ ਅਸ਼ਟਮੀ ਰਵਾਰਾ ਤੀਰ ਤੂਜ ਰਬ ਗ੍ਰੰਥ ਸੁਧਾਰਾ ਸਵਈਆ ਪਾਹੇ ਜੰਹ ਜਾਤੇ ਤੁਮਰੇ ਦਵ ਤੇ ਕੋ ਆਖ ਦਰਨ ਹਿਆਨਿਓ ਰਾਵ ਰਹੀਮ ਪ੍ਰਾਰਥਿ ਕਰ ਨਾਨਕ ਹੈਉ ਜਿਕ ਨਾ ਮਾਨਿਉ ਸਮਰੇ ਸਾਸ ਰਵੇ ਸਬੈ ਮੁਖੀਦ ਕਹਿ ਹਮੇਗ ਨਾ ਜਾਣਿਉ ਰੀਤਿ ਅਪਾਨ ਕਿਰਪਾ ਤੁਮੇ ਕਰ ਮੈਂ ਨਾ ਕਹਿਉ ਸਭ ਤੁਮੇ ਵਿਖਾਨਿਉ ਦੁਹਰਾ ਸਗਨ ਦਵਾਰ ਗੋ ਛੜਕੈ ਗਹਿੋ ਦੁਹਾਰੋ ਦਵਾਰ ਵਾਹਿਗੁਰੂ ਕਿ ਲਾਜ ਅਸ ਸੁਹਾ ਗੋਵਿੰਦਾਸ ਤੁਹਾਰ ਰਾਮ ਕਲੀ ਮਹਿਲਾ ਤੇ ਜਾਨੰਦ ਇੱਕ ਓੰਕਾਰ ਸਤਿਗੁਰ ਅਨਸਾਰ ਆਨੰਦ ਪਿਆ ਬਿਨਮਾਈ ਸਤਿਗੁਰੂ ਮੈਂ ਪਾਇਆ ਸੁਰਤਾਂ ਪਾਇਆ ਸਹਿ ਸ਼ਕਤੀ ਮਨ ਵਜੀਆਂ ਵਧਾਈਆਂ ਰਾਗ ਰਤ ਰ ਪ੍ਰਵਾਰ ਪਰੀਆਂ ਸ਼ਬਦ ਗਾਉਣਾਈਆਂ ਸ਼ਬਦ ਉਤਾਂ ਗਾਵੋ ਹਰੀ ਕੀ ਰਾਮ ਨਜਨੇ ਵਸਾਇਆ ਕਹੇ ਨਾਨਕ ਨੰਦੁ ਬਖਵਾ ਸਤਿਗੁਰੂ ਮੈਂ ਪਾਇਆ ਏ ਮਨ ਮੇਰੇਆ ਤੂੰ ਸਦਾ ਰਹੁ ਰਮਲੇ ਹਰਿ ਨਾਨਕ ਰਹੁ ਤੂੰ ਮਨ ਮੇਰੇ ॥ ਜੋ ਸਭ ਸਾਰਣਾ ਅੰਗੇਕਾਰ ਹੋ ਗਰੇ ਤੇਰਾ ਕਰਜ ਸਭ ਸਵਾਰਣਾ ਸਭਨਾਗਲਾ ਸਮਰਾਸਵਾਮੀ ਸੋਖ ਅਮਨ ਅਵਸਾਰੇ ਕਹੇ ਨਾਨਕ ਮਨ ਮੇਰੇ ਸਦਾ ਹਰਿ ਨਾਮਲੇ ਸਾਚੇ ਸਾਹਿਬਾ ਕੀਆ ਨਾਹੀ ਕਰਤੇ ਰੈ ਕਰਤਾ ਤੇ ਰੈ ਸਭੁਕ ਚਹੈ ਜਿਸ ਦੇਹ ਸੋ ਪਾਵੈ ਸਦਾ ਸਿ ਸਲਾਹ ਤੇਰੀ ਨਾਮੁ ਨੋ ਸਾਵੈ ਨਾਮਿਨ ਕੇ ਮਨੋ ਸਿਆਵ ਅਦੇ ਸਬਦ ਗਨੇਰੀ ਕਹੈ ਨਾਨਕ ਸੱਚੇ ਸਾਹਿਬ ਕੀਆ ਨਾਹੀ ਕਰਤੇ ਰੈ ਸਾਚਾ ਨਾਮ ਮੇਰਾ ਆਧਾਰੁ ਸਾਚ ਨਾਮ ਆਧਾਰ ਮੇਰਾ ਨੁਖਾਂ ਸਭ ਗਵਾਈਆਂ ਅਗਰ ਸਾਸ ਕੋ ਨੈ ਉਸਿਆ ਜਨਿਚਾ ਸਾਥ ਜਾਈਆਂ ਸਦਾ ਪ੍ਰਮਾਨਿਤ ਅਗਨ ਟੂ ਜਿਸ ਦੀਆਂ ਉੜਿਆਈਆਂ ਕਹਿ ਨਾਰਾਇਣੋ ਸੰਤਬੋ ਸ਼ਵਤ ਰੋਪੇ ਆਰੋ ਸਾਚਾ ਨਾਮ ਮੇਰਾ ਆਧਾਰੋ ਨਵਾਜੇ ਪੰਜ ਸ਼ਬਦ ਕਰਸ ਵਾਗੈ ਕਰਸ ਵਾਗੈ ਸ਼ਬਦ ਬਾਜੇ ਇੱਕ ਨਾਇੰਤ ਕਰਤਾ ਰੀਆਂ ਪੰਜ ਦੂਦ ਵਸ ਕਿਤੇ ਕਾਲ ਗੜਗ ਮਾਰਿਆ ਦੁਰ ਅਗਨ ਪਾਇਆ ਤਿਨ ਕਾ ਜਿਨਾ ਕਾ ਜਿਨਾ ਮਹਾਰ ਕੇ ਲਾਗੇ ਕਹੇ ਨਾਨਕ ਦਾ ਸ਼ੂ ਭੂਆ ਜਿਦ ਕਰ ਅਨਹਦ ਵਚਿ ਆਨੰਦ ਸੁਨੋੜ ਪਾਗੇ ਹੋ ਸਗਲ ਮਨੋਰਥ ਪੂਰੇ ਪਰਬ੍ਰੰਪ੍ਰਪਾਇ ਆਦਿ ਸਗਰੇ ਸੂਰੇ ਦੋਖ ਰੋਸ ਨਤਾ ਪਤਰੇ ਸੂਨੇ ਸਤੇ ਬਾਣੀ ਸੰਤ ਸਾਜਨ ਭਾਏ ਸਰਸੇ ਪੂਰੇ ਗੁਰ ਤੇ ਜਾਣੀ ਸੁਨਦੇ ਪੁਨਿਤ ਕਹਤੇ ਪਵਿੱਤ ਸਤਗੁਰ ਹਾਵਨ ਪੂਰੇ ਬਨਵੰਤ ਨਾਨਕ ਅਗਰ ਚਰਨ ਲਾਗੇ ਵਾਜੇ ਅਨਹਦ ਤੂਰੇ ਇਸ ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤੁ ਵਿਦਾਈ ਦਾਇਆ ਹਿਲੈ ਸਗਲ ਜਗਤ ਚੰਗੀਆਂਆਂ ਬੁਰੀਆਂਆਂ ਵਾਚੈ ਧਰਮ ਮਹadur ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨ੍ਹੇ ਨਾਮ ਤੇ ਆਇਆ ਗੈਮ ਸਖਤ ਕਾਲ ਨਾਨਕ ਦੇਵ ਨੂੰ ਕੁਝਾ ਲੇ ਕਿਤੇ ਈਸ਼ਟੇ ਨਾਮ ਜਿਨੇ ਨਾਮ ਧਿਆਇਆ ਗਏ ਸਖਤ ਕਾਲ ਨਾਨਕ ਦੇਵ ਨੂੰ ਕੁਝਾ ਲੇ ਕਿਤੇ ਈਸ਼ਟੇ ਨਾਮ ਵਾਹਿਗੁਰੂ ਜੀ ਕਾ ਖਾਲਸਾ ਇ리와ਹੀ ਗੁਰਜੀ ਕੀ ਪਤੇ